ਕਰੋੜਾਂ ਰੁਪਏ ਖਰਚ ਕੇ ਬਣੇ ਬੁਢਲਾਡਾ ਦੇ ਜੱਚਾ ਬੱਚਾ ਕੇਂਦਰ ਵਿੱਚ ਡਾਕਟਰਾਂ ਦੀ ਘਾਟ ਕਰਕੇ ਆਸ਼ਾ ਵਰਕਰਾਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਨੇ ਇਸ ਕੇਂਦਰ ਦਾ ਅਚਨਚੇਤ ਦੌਰਾ ਕੀਤਾ ਸੀ, ਲੇਕਿਨ ਇਸ ਦੇ ਬਾਵਜੂਦ ਵੀ ਡਾਕਟਰਾਂ ਦੀ ਘਾਟ ਦਾ ਇਹ ਕੀ ਹੈ ਮਾਮਲਾ, ਆਓ ਜਾਣਦੇ ਹਾਂ ਇਸ ਰਿਪੋਰਟ ਵਿੱਚ।
ਮੁਰਦਾਬਾਦ, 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 ਮੁਰਦਾਬਾਦ,
ਕਿਰਨਜੀਤ ਕੌਰ, ਬਲਾਕ ਪ੍ਰਧਾਨ ਜੀ।
ਕਿਰਨਜੀਤ ਕੌਰ ਜੀ, ਤੁਸੀਂ ਇਹ ਕੀ ਸਮੱਸਿਆ ਜਿਹੜੀ ਤੁਸੀਂ ਨਾਅਰੇਬਾਜ਼ੀ ਕੀਤੀ ਸੀ ਮਹਿਕਮੇ ਦੇ ਖਿਲਾਫ?
ਸਾਨੂੰ ਸਮੱਸਿਆ ਹੈ ਜੀ, ਇੱਥੇ ਸਾਨੂੰ ਕੋਈ ਲੇਡੀ ਡਾਕਟਰ ਨਹੀਂ ਮਿਲ ਰਹੀ ਹੈਗੀ। ਜਿਵੇਂ ਅੱਜ ਇੱਕ ਡਾਕਟਰ ਆਏ ਸੀਗੇ, ਉਹ ਸਿਜੇਰੀਅਨ ਕਰਨ ਚਲੇ ਗਏ, ਤਿੰਨ ਸਿਜੇਰੀਅਨ ਕੀਤੇ ਨੇ, ਓਪੀਡੀ ਹੈ ਜਿਹੜੀ ਉਹ ਠੱਪ ਹੋ ਜਾਂਦੀ ਹੈਗੀ। ਵੀ ਅਸੀਂ ਇਹ ਸਾਰਿਆਂ ਦੇ ਧਿਆਨ ਚ ਲਿਆਂਦਾ, ਐਸਐਮਓ ਸਾਹਿਬ ਦੇ ਵੀ ਧਿਆਨ ਚ ਲਿਆਂਦਾ, ਸਿਵਲ ਸਰਜਨ ਦੇ ਧਿਆਨ ਚ ਵੀ ਲਿਆਂਦਾ, ਐਮਐਲਏ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ ਨੇ ਵੀ ਸਾਨੂੰ ਘੱਟੋ ਘੱਟ ਦੋ ਡਾਕਟਰ ਚਾਹੀਦੇ ਨੇਗੇ। ਵੀ ਜੇ ਇੱਕ ਸਿਜੇਰੀਅਨ ਕਰਨ ਚਲਿਆ ਜਾਂਦਾ ਆਪਰੇਸ਼ਨਾਂ ਤੇ, ਤਾਂ ਇੱਕ ਓਪੀਡੀ ਤਾਂ ਦੇਖੇ, ਓਪੀਡੀ ਜਿਹੜੀ ਉਹ ਠੱਪ ਹੋ ਜਾਂਦੀ ਆ। ਇੰਨੀ ਠੰਡ ਦੇ ਵਿੱਚ ਜਿਹੜੀਆਂ ਸਾਡੀਆਂ ਪ੍ਰੈਗਨੈਂਟ ਆ, ਗਰਭਵਤੀ ਔਰਤਾਂ ਆਉਂਦੀਆਂ ਨੇਗੀਆਂ, ਤਾਂ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਜੇ ਕੋਈ ਮੈਟਰਨਲ ਡੈਥ ਹੁੰਦੀ ਆ ਜਾਂ ਕੋਈ ਬੱਚੇ ਦੀ ਡੈਥ ਹੋ ਜਾਂਦੀ ਆ, ਤਾਂ ਫਿਰ ਉਹ 'ਚ ਆਸ਼ਾ ਵਰਕਰ ਜਾਂ ਸਾਡਾ ਕੀ ਕਸੂਰ ਹੈਗਾ? ਅਸੀਂ ਇੱਥੇ ਹੈਰਾਨ ਹੁੰਦੇ ਹਾਂ, ਇੱਥੋਂ ਰੈਫਰ ਕੀਤਾ ਜਾਂਦਾ ਮਾਨਸਾ ਨੂੰ, ਮਾਨਸਾ ਵਾਲੇ ਪਟਿਆਲੇ ਨੂੰ ਰੈਫਰ ਕਰ ਦਿੰਦੇ ਨੇ, ਤਾਂ ਨਾਲ ਆਸ਼ਾ ਵਰਕਰਾਂ ਵੀ ਧੱਕੇ ਖਾਂਦੀਆਂ ਤੁਰੀਆਂ ਫਿਰਦੀਆਂ ਨੇ। ਵੀ ਸਾਡੇ ਪੱਲੇ ਕੁਛ ਨਹੀਂ ਆਉਂਦਾ, ਸਾਨੂੰ ਹੈਰਾਨਗੀ ਬਹੁਤ ਜ਼ਿਆਦਾ ਹੈ, ਪਰੇਸ਼ਾਨੀ, ਵੀ ਸਾਨੂੰ ਘੱਟ ਤੋਂ ਘੱਟ ਦੋ ਡਾਕਟਰ ਚਾਹੀਦੇ ਨੇਗੇ। ਇੱਕ ਡਾਕਟਰ ਹੈਗੀ, ਇਹਨਾਂ ਦੀ ਡਿਊਟੀ ਹੈ ਜਿਹੜੀ ਮਾਨਸਾ ਲਗਾਈ ਜਾਂਦੀ ਆ, ਤਾਂ ਇੱਥੋਂ ਦਾ ਹਸਪੀਟਲ ਜਿਹੜਾ ਉਹ ਬੰਦ ਹੋ ਕੇ ਰਹਿ ਗਿਆ। ਵੀ ਜਾਂ ਤਾਂ ਇਹਨੂੰ ਬੰਦ ਹੀ ਕੀਤਾ ਜਾਵੇ, ਵੀ ਅਸੀਂ ਘੱਟੋ ਘੱਟ ਮਾਨਸਾ ਤਾਂ ਵਗ ਜਾਇਆ ਕਰੀਏ ਨਾ, ਅਸੀਂ ਹੈਰਾਨ ਤਾਂ ਨਾ ਹੋਈਏ। ਵੀ ਅਸੀਂ ਇਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਆ ਵੀ ਸਾਨੂੰ ਇੱਥੇ ਦੋ ਗੈਨੀ ਡਾਕਟਰ ਜ਼ਰੂਰ ਚਾਹੀਦੀਆਂ।
ਕੀ ਨਾਮ ਹੈ ਤੇਰਾ?
ਲਾਲ ਸਿੰਘ ਰੱਤਾ ਖੇੜਾ ਜੀ।
ਤੁਸੀਂ ਇੱਥੇ ਆਪਣੇ ਮਰੀਜ਼ ਨੂੰ ਲੈ ਕੇ ਆਏ ਹੋ, ਕਿਹੜਾ ਮਰੀਜ਼ ਆ, ਕੀ ਗੱਲਬਾਤ ਲੈ ਵਾਸਤੇ ਲੈ ਕੇ ਆਏ ਹੋ?
ਮੇਰੀ ਵਾਈਫ ਆਈ, ਅਸੀਂ ਕਈ ਦਿਨ ਹੋ ਗਏ, ਸਾਨੂੰ ਹਫਤਾ ਹੋ ਗਿਆ ਅਲਟਰਾਸਾਊਂਡ ਹੋਈ, ਸਾਡੀ ਅਲਟਰਾਸਾਊਂਡ ਨਹੀਂ ਚੈੱਕ ਹੋਈ ਜੀ। ਸਾਨੂੰ ਇਹ ਨਹੀਂ ਦੱਸੇ ਅਲਟਰਾਸਾਊਂਡ ਕੀ ਪ੍ਰੋਬਲਮ ਹੈ ਜੀ, ਕੀ ਆ। 4 ਦਿਨ ਹੋ ਗਏ ਮੁੜਦਿਆਂ ਨੂੰ ਉਰੋਂ ਹੀ।
ਕਿੰਨਵਾਂ ਮਹੀਨਾ ਲੱਗਿਆ ਹੈ?
ਮਹੀਨਾ ਪੰਜਵਾਂ ਹੀ।
ਹੁਣ ਤੁਸੀਂ ਕੀ ਮੰਗ ਕਰਦੇ ਹੋਗੇ?
ਅਸੀਂ ਮੰਗ ਤਾਂ ਇਹੀ ਕਰਦੇ ਹਾਂ, ਅਸੀਂ ਆਉਣੇ ਆ ਠੰਡ 'ਚ, ਅਸੀਂ ਮੁੜ ਜਾਂਦੇ, ਗੇੜੇ ਬਹੁਤ ਵੱਜ ਗਏ ਸਾਨੂੰ, ਭਕਾਈ ਹੁੰਦੀ ਹੈ ਜੀ, ਡੇਲੀ ਆਉਣਾ ਕਰਨਾ ਬਹੁਤ ਔਖਾ ਜੀ।
ਜਿਹੜੇ ਸਰਕਾਰ ਦੇ ਪ੍ਰਬੰਧ ਨੇ ਸਿਹਤ ਮਹਿਕਮੇ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਮੈਂ ਪ੍ਰਬੰਧਾਂ ਨੂੰ?
ਮੈਂ ਤਾਂ ਉਹਨਾਂ ਦੇ ਕੀ ਦੇਖਣਾ ਹੀ ਆ, ਸਾਨੂੰ ਤਾਂ ਅਸੀਂ ਤਾਂ ਐਂ ਕਹਿੰਦੇ ਵੀ ਕਿਤੇ ਹੋਰ ਕੇਸ ਕਰਾ ਲਈਏ ਇਦੋਂ ਨਾਲ ਦਾ ਹੀ। ਪ੍ਰਾਈਵੇਟ ਅਸੀਂ ਕਰਾ ਨਹੀਂ ਸਕਦੇ, ਗਰੀਬ ਬੰਦੇ ਆ ਜੀ।
ਡਾਕਟਰ ਸਰ, ਆਸ਼ਾ ਵਰਕਰਾਂ ਤੋਂ ਕੁਝ ਤੇ ਕੁਝ ਜਿਹੜੀਆਂ ਹਸਪਤਾਲ ਦੇ ਵਿੱਚ ਇਲਾਜ ਦੇ ਕਰਾਉਣ ਆਈਆਂ ਔਰਤਾਂ ਸੀ, ਉਹਨਾਂ ਵੱਲੋਂ ਹੰਗਾਮਾ ਕੀਤਾ ਗਿਆ ਅੱਜ ਇੱਥੇ, ਨਾਅਰੇਬਾਜ਼ੀ ਵੀ ਕੀਤੀ ਹੈ ਸਿਹਤ ਵਿਭਾਗ। ਕੀ ਮਾਮਲਾ ਸੀ ਇਹ?
ਹਾਂਜੀ ਸਰ, ਸਾਡੇ ਕੋਲ ਇੱਥੇ ਗਾਇਨੀਕੋਲੋਜਿਸਟ ਦੋ ਮੌਜੂਦ ਹਨ, ਪਰ ਇਸ ਸਮੇਂ ਇੱਕ ਗਾਇਨੀਕੋਲੋਜਿਸਟ ਛੁੱਟੀ 'ਤੇ ਚੱਲ ਰਿਹਾ ਹੈ ਤੇ ਜਿਹੜਾ ਦੂਸਰਾ ਗਾਇਨੀਕੋਲੋਜਿਸਟ ਹੈ, ਉਹ ਉਸ ਸਮੇਂ ਸਿਜ਼ੇਰੀਅਨ ਆਪਰੇਸ਼ਨ ਕਰ ਰਿਹਾ ਸੀ, ਜਿਸ ਕਰਕੇ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹੁਣ ਬਟ ਉਹ ਹੁਣ ਉਹਨਾਂ ਨੇ ਆਪਦਾ ਸਿਜ਼ੇਰੀਅਨ ਕਰ ਰਿਹਾ ਹੈ ਤੇ ਹੁਣ ਉਹ ਮਰੀਜ਼ਾਂ ਨੂੰ ਦੇਖ ਰਹੇ ਹੈ ਤੇ ਹੁਣ ਸਭ ਕੁਝ ਠੀਕ ਹੈ।